ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸ਼ਾਮ ਦਾ ਟਾਈਮ ਹੋ ਗਿਆ ਜੀ, ਲਗਭਗ 6 ਵੱਜ ਚੱਲੇ ਨੇ। ਗਰਮੀ ਬਹੁਤ ਆ। Welcome to live chat, remember your guideline. ਹਾਂਜੀ, ਇੰਦਰ ਦੇਖੀਂ ਮਾੜੀ, ਆਵਾਜ਼ ਸਹੀ ਆਉਂਦੀ ਆ? YouTube ਤੇ ਲਾਈਵ ਆ ਰਿਹਾ ਹੈਂ। ਦੇਖ ਤਾਂ ਹੋ ਜਾਣਾ, ਚੈਨਲ ਤੇ ਜਾ ਕੇ ਦੇਖ ਲਈਂ। ਆਈਡੀ ਸੇਮ ਹੈ ਨਾ ਤੇਰੇ ਕੋਲ? ਹੈਂ? ਹਾਂ, ਦੇਖਦੇ ਹਾਂ ਕਿੰਨੇ ਜਾਣੇ ਆਪਣੀ ਵੀਡੀਓ ਨੂੰ ਵਾਚ ਕਰਦੇ ਨੇ। ਨਵਾਂ ਸ਼ੁਰੂ ਕਰਿਆ ਲਾਈਵ ਆਪਾਂ ਚੈਨਲ ਤੇ ਰੋਜ਼ ਦਾ। ਗਰਮੀ ਬਹੁਤ ਆ, ਸ਼ਾਮ ਦੇ 6 ਵੱਜ ਚੱਲੇ ਨੇ, 2 ਮਿੰਟ ਰਹਿੰਦੇ 3। ਦੇਖੋ, ਮੈਂ ਬਾਹਰ ਬੈਠਾ ਸੀਗਾ ਇੱਥੇ। ਆਹ ਦੇਖੋ ਜੀ, ਗਰਮੀ ਮੌਸਮ ਦਾ। ਦੋਰਾਹੇ ਚੱਲੇ ਸੀਗੇ, ਦੇਖਦੇ ਆਂ ਰਸਤੇ ਦੇ ਵਿੱਚ ਤੁਹਾਨੂੰ ਦਿਖਾਉਂਦੇ ਆਂ ਥੋੜ੍ਹਾ ਬਹੁਤਾ ਕਿੱਦਾਂ ਵਾ ਵੀ ਗਰਮੀ ਦਾ। ਚਲੋ ਚੱਲਦੇ ਆਂ ਦੋਰਾਹੇ। ਕੋਈ ਨਹੀਂ, ਇੰਨਾ ਕੁ ਤਾਂ ਜਾਇਜ਼ ਆ। ਚੱਕੀਂ।
ਤੁਹਾਡਾ ਚੱਲੀ ਜਾਂਦਾ ਕੈਮਰਾ ਕਿਉਂ?
ਫੜੀਂ। ਬੈਕ ਕੈਮਰਾ ਕੀਤਾ ਹੋਇਆ। ਫੜੀਂ। ਚਲੋ ਦੇਖਦੇ ਆਂ ਦੋਰਾਹੇ ਜਾ ਕੇ। ਆ ਜਾਓ। ਕਿੰਨੇ ਜਾਣੇ ਵਾਚ ਕਰਦੇ? ਆ ਦਿਖਾ ਦੇ ਆਪਣੀ ਮੱਕੀ। ਚੱਲ ਬੈਠ।
ਪਰਸ ਚੱਕ ਲਿਆ ਆਪਣਾ ਤੁਸੀਂ?
ਹਾਂ। ਗਰਮੀ ਬਹੁਤ ਜ਼ਿਆਦਾ ਹੋ ਗਈ ਹੁਣ ਵੀ, ਵੱਟ ਪਿਆ ਹੋਇਆ ਪੂਰਾ। ਰਾਤ ਨੂੰ ਮੀਂਹ ਆਊ ਪੱਕਾ, ਜਿਹੜੇ ਹਿਸਾਬ ਨਾਲ, ਚਾਹੇ ਕਣੀਆਂ ਹੀ ਪੈਣ। ਆ ਪੈਰਾਂ 'ਚ ਕੱਖ ਫਸ ਗਿਆ, ਦੇਖੀਂ ਲੈ। ਕੱਢੀਂ ਮਾੜਾ ਜਿਹਾ। ਦੇਖ ਲਓ ਸਾਡੇ ਪਿੰਡ ਦਾ ਆਹ ਰਸਤਾ। ਬਣ ਰਹੀ ਹੈ ਸੜਕ ਇਹ ਨਵੀਂ, 18 ਫੁੱਟ ਹੀ ਬਣਨੀ ਆ, ਉਹ ਉੱਥੇ ਤੱਕ ਆਏ। ਹਾਂ, ਮਾਰਕਾ ਮੂਰਕਾ ਤਾਂ ਲਾ ਗਏ ਉਹ ਉੱਥੇ ਹੌਲੀ ਹੌਲੀ। ਇੱਕ ਜਣਾ ਲਾਈਵ ਤੇ ਆ ਗਿਆ, ਸ਼ੋਅ ਹੋ ਰਿਹਾ। ਲਾਈਵ ਚੈਟ ਨਹੀਂ ਆ ਰਹੀ।
ਉਹ ਬੰਦ ਹੋਈ ਹੋਈ ਹੈ ਨਾ ਆਪਣੀ।